ਪਹਾੜਾਂ ਦੇ ਸਕੂਲਾਂ 'ਚ ਉੱਥੇ ਪੰਜਾਬੀ ਹੈ ਨਹੀਂ। ਪੜ੍ਹਨੀਆਂ ਦੰਦਾਂ ਦੇ ਕਦੇ ਦੰਦੇ ਕਢਾ ਕੇ ਲਿਆਂਦੇ ਹੁਣ ਇਹਨਾਂ ਨੂੰ ਪਤਾ ਲੱਗੇ। ਹੈ ਨਹੀਂ ਜਦੋਂ ਜਦੋਂ ਲੈਣਾ ਦੇਣਾ ਨਹੀਂ ਪਬਲਿਕ ਨਾਲ। ਆ ਗਏ ਆਪ ਦਾ ਮੁੰਡਾ ਲਿਆਂਦਾ। ਪੰਜਾਬੀ ਆਉਂਦੀ ਨਹੀਂ। ਪੜ੍ਹੇ ਨੇ ਉਹ ਪਹਾੜਾਂ ਦੇ ਸਕੂਲਾਂ 'ਚ ਉੱਥੇ ਪੰਜਾਬੀ ਹੈ ਨਹੀਂ। ਇੱਥੇ ਆ ਕੇ ਪੰਜਾਬੀ ਬੋਲੀ ਨਹੀਂ ਜਾਂਦੀ। ਮੈਂ ਤਾਂ ਮੈਂ ਤਾਂ ਕਹਿ ਰੱਖਿਆ। ਮੈਂ ਤਾਂ ਇਹ ਕਹਿ ਰੱਖਿਆ ਕਿ ਜੀ ਬਾਜਵਾ ਮਜੀਠੀਆ ਸੋਗਵੀਰ ਕੈਪਟਨ ਇੱਕ ਆ ਹੋਰ ਜਿਹੜਾ ਉਹੀ ਤੋਰੇ ਫਿਰਦਾ ਹੁੰਦਾ ਹਾਰਨਾ ਉਹਦਾ ਸ਼ੌਂਕ ਹੈ ਵੀ ਹਾਰਨਾ ਆ ਇੱਥੇ ਹੀ ਫਿਰਦਾ ਸੀ ਉਹ ਖੈਰਾ ਐ ਕਰਦੇ ਆ ਸੋਮਹਾਰਾਜ ਦੀ ਪੰਜਾਬੀ ਦਾ ਪੇਪਰ ਦੇ ਦੇਣਾ ਉਂ ਤਾਂ 33 ਵਾਲਾ ਪਾਸ ਹੁੰਦਾ ਨਾ ਮੈਂ 20 ਨੰਬਰਾਂ ਨਾਲ ਪਾਸ ਕਰ ਦੂੰਗਾ ਲਿਖਤੀ ਪੇਪਰ ਦੇ ਦੇਣਾ 20 ਨੰਬਰ ਲੈ ਕੇ ਦਿਖਾ ਦੇਣਾ ਨਾਲੇ ਪੇਪਰ ਵੀ ਮੈਂ ਕੋਈ ਐ ਔਖਾ ਨਹੀਂ ਪਾਉਣਾ ਮੈਂ ਅੱਧਾ ਤਾਂ ਮੈਂ ਪੇਪਰ ਵੀ ਲੀਕ ਕਰ ਦੂੰਗਾ ਮੈਂ ਕਹਿ ਦੂੰਗਾ ਵੀ ਇਹ ਦੱਸੋ ਕਿ ਪੰਜਾਬ ਦੀ ਰਾਜਧਾਨੀ ਕਿਹੜੀ ਹੈ ਹੁਣ ਪਤਾ ਇਹਨਾਂ ਨੂੰ ਵੀ ਇਹ ਚੰਡੀਗੜ੍ਹ ਹੈ ਪਤਾ ਮੈਨੂੰ ਵੀ ਇਹ ਚੰਡੀਗੜ੍ਹ ਪਰ ਮੈਨੂੰ ਇੰਨਾ ਪਤਾ ਇਹ ਤੂੰ ਚੰਡੀਗੜ੍ਹ ਲਿਖਿਆ ਨਹੀਂ ਜਾਣਾ ਚੱਚੇ ਦੇ ਉੱਤੇ ਟਿੱਪੀ ਡੱਡੇ ਨੂੰ ਸਿਹਾਰੀ ਗਾਗਾ ਗੱਗਾ ਰਾੜੇ ਦੇ ਪੈਰ 'ਚ ਹਾ ਇਹ ਕਿੱਥੋਂ ਪਾਉਣਗੇ ਰਾੜੇ ਦੇ ਪੈਰ 'ਚ ਹਾ ਕਈ ਸਹੀ ਗੱਲ ਹੈ ਨਾ ਪੰਜਾਬ ਤੇ ਰਾਜਕਰਨ ਨੂੰ ਫਿਰਦੇ ਐ ਅੰਗਰੇਜ਼ੀ ਬੋਲਦੇ ਐ ਕਰੇ ਅੰਗਰੇਜ਼ੀ ਬੋਲਦੇ ਐ ਸੋ ਸਾਡੇ 3 ਪੁੱਤਾਂ ਨੂੰ ਤਾਂ ਪੰਜਾਬੀ ਪੜਾਉਣੀ ਐ ਫੀਸ ਮਾਫੀ ਦੀਆਂ ਅਰਜ਼ੀਆਂ ਲਿਖਾਉਣੀ ਐ ਜੁਰਮਾਨਾ ਮਾਫ ਕਰ ਦਿਓ ਜੀ ਫੀਸ ਮਾਫ ਕਰ ਦਿਓ ਜੀ ਸਾਨੂੰ ਤਾਂ ਪਹਿਲੀ ਛੇਵੀਂ ਸੱਤਵੀਂ ਜੀ ਲਾਉਂਦੇ ਨੇ ਮੇਨ ਤਾਂ ਕਰ ਦ ਸੰਤਾਂ ਆਵਦੇ ਜਵਾਕ ਪੜਾਉਣੇ ਪਹਾੜਾਂ ਵਾਲਿਆਂ ਚ ਤੇ ਬਾਅਦ ਚ ਆ ਕੇ ਕਹਣਾ ਆ ਜਾ ਕਾਕਾ ਤੂੰ ਸਿੱਧਾ ਡਿਪਟੀ ਮੁੱਖ ਮੰਤਰੀ ਭਗਵੰਤ ਮਾਨ ਜੀ ਮੈਂ ਤੁਹਾਨੂੰ ਥੋੜੀ ਦੇਰ ਪਹਿਲੇ ਸੰਗਰੂਰ ਦੇ ਕਿਸੇ ਫੰਕਸ਼ਨ ਦੇ ਵਿੱਚ ਮੇਰਾ ਤੇ ਕੁਝ ਹੋਰ ਪੰਜਾਬ ਦੇ ਸਾਥੀਆਂ ਦਾ ਜ਼ਿਕਰ ਕੀਤਾ ਕਿ ਪੰਜਾਬੀ ਦਾ ਤੁਸੀਂ ਟੈਸਟ ਉਹਨਾਂ ਦਾ ਲੈਣਾ ਚਾਹੁੰਦੇ ਹੋ ਮੈਂ ਤੁਹਾਨੂੰ ਇੰਨਾ ਹੀ ਦੱਸਣਾ ਚਾਹੁੰਦਾ ਕਿ ਸਾਡਾ ਟੈਸਟ ਲੈਂਦੇ ਲੈਂਦੇ ਤੁਸੀਂ ਖੁਦ ਹੀ ਪੰਜਾਬੀ ਤੇ ਟੈਸਟ ਫੇਲ ਹੋਗੇ ਤੁਸੀਂ ਪੰਜਾਬ ਦੀ ਰਾਜஸ்தானੀ ਚੰਡੀਗੜ੍ਹ ਦਾ ਜ਼ਿਕਰ ਕੀਤਾ ਸੀ ਤੇ ਤੁਸੀਂ ਉੱਥੇ ਡੱਡੇ ਦੀ ਇਹ ਗੱਲ ਕਹੀ ਸੀ ਕਿ ਡੱਡੇ ਨੂੰ ਸ਼ਿਹਰੀ ਲੱਗਦੀ ਹੈ ਮੈਂ ਦੱਸਣਾ ਇਹ ਕਹਿੰਦਾ ਸ਼ਿਹਰੀ ਨਹੀਂ ਪਿਹਰੀ ਲੱਗਦੀ ਕਿਰਪਾ ਕਰਕੇ ਲੋਕਾਂ ਦਾ ਟੈਸਟ ਲੈਣਾ ਬੰਦ ਕਰੋ ਤੁਸੀਂ ਆਪ ਤੇ ਹਰ ਟੈਸਟ ਚ ਫੇਲ ਹੋਗੇ ਪਾਰਲੀਮੈਂਟ ਦੇ ਟੈਸਟ ਚ 13 ਮੰਗਦੇ ਮੰਗਦੇ 3 ਆਈਆਂ ਨੇ ਤੇ ਜਿਲੰਦਰ ਦੇ ਟੈਸਟ ਦੇ ਵਿੱਚ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ ਭਾਵੇਂ ਸਾਰਾ ਪਰਿਵਾਰ ਲੈ ਕੇ ਤੁਸੀਂ ਬਹਿ ਗਏ ਹੋ ਮੰਜੇ ਸਮੇਤ ਲੋਕਾਂ ਨੇ ਤੁਹਾਡਾ ਮੰਜਾ ਚੁੱਕ ਕੇ ਤੁਹਾਡਾ ਟੈਸਟ ਜਿਹੜਾ ਤੁਹਾਡੇ ਸਤੌਜ ਪਿੰਡ ਦੇ ਵਿੱਚ ਮੰਜਾ ਡਾ ਕੇ ਤੁਹਾਡੀ ਬੰਬੀ ਤੇ ਬੜੀ ਛੇਤੀ ਲੈਣਾ ਉਹਦੀ ਤਿਆਰੀ ਰੱਖਿਓ ਬਹੁਤ ਬਹੁਤ ਸ਼ੁਕਰੀਆ ਤੇ ਬਹੁਤ ਬਹੁਤ ਤੁਹਾਡੀ ਮਿਹਰਬਾਨੀ